ਲੀਡਰ ਹੋਏ ਤੇ ਪੰਨੂ ਵਰਗਾ ਹੋਏ ਜੇ, ਸਾਨੂੰ ਕੋਈ ਲੀਡਰ ਨਹੀਂ ਇਹੋ ਜਿਹਾ ਮਿਲਿਆ। ਮਿਹਰਬਾਨੀ ਇਹਨਾਂ ਦੀ ਬੜੀ।
ਅਸੀਂ ਜੋ ਸੰਭਾਲੀ ਆ, ਪੰਨੂ ਵਰਗਾ ਲੀਡਰ ਕਿਤੇ ਨਹੀਂ ਵੇਖਿਆ ਹੈਗਾ। ਸਾਡੇ ਕੱਚੇ ਮਕਾਨ ਹੀ, ਪੰਨੂ ਨੇ ਬਹੁਤ ਵਧੀਆ ਕੰਮ ਕੀਤਾ ਸਾਡੇ ਵਾਗ। ਧੰਨਵਾਦ ਪੰਨੂ ਸਾਹਿਬ ਦਾ, ਸਾਡੇ ਲਈ ਪੈਸੇ ਪਵਾਏ ਹੈ। ਇਹਦੀ ਬਹੁਤ ਬਹੁਤ ਵੱਡੀ ਵੱਡੀ ਉਮਰ ਹੋਵੇ।
ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਅਸੀਂ ਤੇ ਪੰਨੂ ਸਾਹਿਬ ਦੇ ਨਾਲ ਆ, ਉਹ ਇਮਾਨਦਾਰ ਨੇ ਆ, ਤੁਹਾਨੂੰ ਪਤਾ ਹੀ ਹੈ, ਸਾਰੇ ਉਹਨਾਂ ਨੂੰ ਇਲਾਕੇ 'ਚ ਜਾਣਦੇ ਆ।
ਪੰਨੂ ਸਾਹਿਬ, ਅੱਜ ਇਹ ਇਲਾਕੇ ਦੇ ਕੁਝ ਲੋਕ ਆਏ ਤੁਹਾਡੇ ਹਲਕੇ ਦੇ, ਬੇਹੱਦ ਖੁਸ਼ ਨੇ, ਬੜੀਆਂ ਅਸੀਸਾਂ ਦੇ ਰਹੇ ਨੇ, ਵਜ੍ਹਾ?
ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਦੇ ਉੱਤੇ ਪਹਿਰਾ ਦਿੰਦਿਆਂ ਹੋਇਆਂ ਬੜਾ ਵੱਡਾ ਫਤਵਾ ਦਿੱਤਾ ਸੀ ਤੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਨਾਂ ਨੂੰ, ਗਰੀਬ ਪਰਿਵਾਰਾਂ ਨੂੰ ਇੱਕ ਪੱਕੀ ਛੱਤ ਦਿੱਤੀ ਹੈ।
ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਤੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਜੇ ਅਸੀਂ ਗਰੀਬ ਦਾ ਭਲਾ ਕਰਾਂਗੇ ਤੇ ਸਮਝੋ ਵੀ ਗੁਰੂ ਦੀ ਗੋਲਕ ਦੇ ਵਿੱਚ ਅਸੀਂ ਦੇ ਰਹੇ ਹਾਂ।
ਸੋ ਹੁਣ ਲੀਡਰ ਜਿਹੜੇ ਨੇ, ਸੋ ਇਹਨਾਂ ਨੇ ਵੇਖੋ ਬਿਨਾਂ ਕਮਿਸ਼ਨ ਤੋਂ, ਬਗੈਰ ਕੋਈ ਉਹਨਾਂ ਕੋਲ ਪੈਸਾ ਲਿਆ ਤੇ ਅਗਲੇ ਦੇ ਘਰਾਂ 'ਚ ਕਿਸ਼ਤ ਪਹੁੰਚ ਵੀ ਗਈ ਹੈ।
ਆਮ ਆਦਮੀ ਦਾ ਕੰਮ ਹੈ ਸੇਵਾ ਕਰਨੀ, ਜੇ ਇਹ ਲੁੱਟ ਕਰਨੀ ਹੈ ਤਾਂ ਪਹਿਲੀਆਂ ਪਾਰਟੀਆਂ ਵਾਲਾ ਕੰਮ ਹੋ ਜਾਣਾ।
ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਕਮਿਸ਼ਨ ਸਾਨੂੰ ਬਹੁਤ ਵੱਡੀ ਮਿਲੀ ਹੈ ਜੀ। ਉਹ ਕਿਹੜੀ ਮਿਲੀ ਹੈ ਜੀ? ਸਾਡੀ ਸੋਚ ਦੇ ਸਾਨੂੰ ਲੀਡਰ ਮਿਲੇ ਨੇ ਇਮਾਨਦਾਰ।
ਦਾਨੀ, ਤਪਸਵੀ, ਇਨਸਾਫ ਪਸੰਦ ਤੇ ਇਮਾਨਦਾਰੀ ਦਾ ਮੁਜੱਸਮਾ ਹੈ ਇੱਕ ਐਸਾ ਫੌਜੀ ਜੋ ਪਹਿਲਾਂ ਬਾਰਡਰ ਤੇ ਦੁਸ਼ਮਣਾਂ ਦੀਆਂ ਚੀਕਾਂ ਕਢਾਉਂਦਾ ਰਿਹਾ ਤੇ ਜਦ ਤੋਂ ਸਿਆਸਤ 'ਚ ਕਦਮ ਰੱਖਿਆ ਏ, ਵਿਰੋਧੀਆਂ ਦੇ ਛੱਕੇ ਛੁਡਾ ਕੇ ਰੱਖ ਦਿੱਤੇ ਨੇ ਉਸ ਯੋਧੇ ਨੇ। ਐਸੇ ਕਰਮਯੋਗੀ ਯੋਧੇ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਪਹਿਚਾਣਦੇ ਹੋ। ਗੁਰਦਾਸਪੁਰ ਜ਼ਿਲ੍ਹੇ 'ਚ ਕਿਸੇ ਚਮਕਦੇ ਸਿਤਾਰੇ ਵਾਂਗ ਲਿਸ਼ਕਾ ਮਾਰ ਰਿਹਾ ਏ ਉਹ ਤੇਜਸਵੀ ਨੇਤਾ। ਜੀ ਹਾਂ, ਮੈਂ ਗੱਲ ਕਰ ਰਿਹਾ ਫਤਿਹਗੜ੍ਹ ਚੂੜੀਆਂ ਦੇ ਹਲਕਾ ਇੰਚਾਰਜ ਤੇ ਪਨਸਪ ਦੇ chairman Balbir Singh Pannu ਦੀ, ਜਿਨ੍ਹਾਂ ਦੀ ਮਿਹਨਤ, ਇਮਾਨਦਾਰੀ ਤੇ ਦਰਿਆ ਦਿਲੀ ਨੇ ਹਲਕਾ ਵਾਸੀ ਕੀਲ ਕੇ ਰੱਖ ਦਿੱਤੇ ਨੇ। ਅੱਜ ਸ਼ੂਗਰ ਮਿਲ ਬਟਾਲਾ ਦੇ ਗੈਸਟ ਹਾਊਸ 'ਚ ਲੋਕ ਮਿਲਣੀ ਦੌਰਾਨ ਵੱਡੀ ਗਿਣਤੀ 'ਚ ਕੱਚੇ ਘਰਾਂ ਨੂੰ ਪੱਕਿਆ ਕਰਨ ਦੀ ਪਹਿਲੀ ਕਿਸ਼ਤ ਜਾਰੀ ਕੀਤੀ ਗਈ। ਇਸ ਮੌਕੇ ਲੋੜਵੰਦ ਪਰਿਵਾਰ ਭਾਵੁਕ ਹੁੰਦੇ ਹੋਏ ਕਹਿੰਦੇ ਨਜ਼ਰ ਆਏ, ਪੱਕੇ ਘਰ ਦੀ ਗ੍ਰਾਂਟ ਲਈ ਪਹਿਲੀਆਂ ਸਰਕਾਰਾਂ ਨੇ ਬੜੇ ਤਰਲੇ ਕਢਾਏ, ਚੱਕਰ ਮਰਵਾਏ, ਪਰ ਇੱਧਰ ਚੇਅਰਮੈਨ ਬਲਬੀਰ ਸਿੰਘ ਪੰਨੂ ਨੇ ਆਪ ਫੋਨ ਕਰਕੇ ਚਾਹ ਪਾਣੀ ਦਾ ਪੂਰਾ ਇੰਤਜ਼ਾਮ ਕਰਕੇ ਫੁੱਲ ਸੇਵਾ ਕੀਤੀ ਤੇ ਨਾਲੇ ਸਾਡੇ ਹੱਥਾਂ 'ਚ ਪਹਿਲੀ ਕਿਸ਼ਤ ਫੜਾ ਦਿੱਤੀ ਹੈ। ਅਸੀਸਾਂ ਦਿੰਦੇ ਹੋਏ ਕਹਿੰਦੇ ਕਿ ਰੱਬ ਇਹਨੂੰ ਸਾਡੀ ਉਮਰ ਵੀ ਲਾ ਦੇਵੇ। ਵੇਖੋ ਬਟਾਲਾ ਤੋਂ ਕਰਮਜੀਤ ਸਿੰਘ ਜੰਬਾ ਦੀ ਰਿਪੋਰਟ। ਰੋਂਦੇ ਨੂੰ ਹਸਾਉਣ ਵਾਲਾ, ਭੁੱਖੇ ਨੂੰ ਰਜਾਉਣ ਵਾਲਾ ਤੇ ਸਿਰਾਂ ਤੇ ਛੱਤ ਪਾਉਣ ਵਾਲਾ ਇਸ ਵੇਲੇ ਅਗਰ ਕੋਈ ਲੀਡਰ ਹੈ ਤਾਂ ਪੂਰੇ ਇਲਾਕੇ ਦੇ ਵਿੱਚ ਇੱਕੋ ਹੀ ਨਾਮ ਵੱਜਦਾ ਪਿਆ, ਉਹਦਾ ਨਾਂ ਹੈ punsup chairman Balbir Singh Pannu. ਆਖਰ ਕੀ ਖਾਸੀਅਤ ਹੈ ਕਿ ਲੋਕ ਇਹਨਾਂ ਦੇ ਨਾਲ ਜੁੜਦੇ ਹੀ ਜਾ ਰਹੇ ਨੇ, ਕਾਫਲੇ ਵੱਡੇ ਤੋਂ ਵੱਡੇ ਹੁੰਦੇ ਜਾ ਰਹੇ ਨੇ ਤੇ ਵਿਰੋਧੀ ਧਿਰਾਂ ਦੇ ਸਾਹ ਸੁੱਕਦੇ ਜਾ ਰਹੇ ਨੇ। ਅੱਜ ਸਾਡੇ ਨਾਲ ਨੇ punsup ਚੇਅਰਮੈਨ ਤੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਇੰਚਾਰਜ ਬਲਬੀਰ ਸਿੰਘ ਪੰਨੂ ਔਰ ਉਹਨਾਂ ਦੀ ਇਹ ਜਿਹੜੀ ਟੀਮ ਹੈ, ਸਮੁੱਚੀ ਟੀਮ ਇਮਾਨਦਾਰੀ ਦੀ ਇੱਕ ਮਿਸਾਲ ਖੜੀ ਕਰ ਦਿੱਤੀ ਹੈ। ਔਰ ਉਸ ਤੋਂ ਇਲਾਵਾ ਇਸ ਵੇਲੇ ਇੱਥੇ ਕੁਝ ਅਸੀਂ ਹੱਥਾਂ ਦੇ ਵਿੱਚ ਤਸਵੀਰਾਂ ਦੇਖ ਰਹੇ ਹਾਂ, ਕੁਝ ਕਾਗਜ਼ ਫੜੇ ਹੋਏ ਨੇ। ਇਹ ਕਾਗਜ਼ ਕਾਹਦੇ ਨੇ ਔਰ ਕੀ ਦਿੱਤਾ ਗਿਆ ਇਹਨਾਂ ਕਾਗਜ਼ਾਂ ਦੇ ਉੱਤੇ, ਅਸੀਂ ਜਾਣਦੇ ਪੰਨੂ ਸਾਹਿਬ ਕੋਲੋਂ। ਪੰਨੂ ਸਾਹਿਬ, ਅੱਜ ਇਹ ਇਲਾਕੇ ਦੇ ਕੁਝ ਲੋਕ ਆਏ ਤੁਹਾਡੇ ਹਲਕੇ ਦੇ, ਬੇਹੱਦ ਖੁਸ਼ ਨੇ, ਬੜੀਆਂ ਅਸੀਸਾਂ ਦੇ ਰਹੇ ਨੇ, ਵਜ੍ਹਾ?
ਸਭ ਤੋਂ ਪਹਿਲਾਂ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀ ਯੋਗ ਅਗਵਾਈ ਹੇਠ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਤਕਰੀਬਨ 60 ਪਰਿਵਾਰ ਜਿਨ੍ਹਾਂ ਦੀਆਂ ਛੱਤਾਂ ਕੱਚੀਆਂ ਸੀ, ਉਹਨਾਂ ਦੇ ਅਕਾਊਂਟਾਂ ਦੇ ਵਿੱਚ 30,000 ਕਿਸ਼ਤ ਟ੍ਰਾਂਸਫਰ ਹੋ ਗਈ ਹੈ। ਉਹ ਤਕਰੀਬਨ 1,20,000 ਕਿਸ਼ਤ ਜੋ ਜਦੋਂ ਜਦੋਂ ਆਪਣੇ ਮਕਾਨ ਸ਼ੁਰੂ ਕਰ ਦੇਣਗੇ ਉਹ ਟ੍ਰਾਂਸਫਰ ਹੋ ਜਾਏਗੀ। ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਨੂੰ ਰੋਟੀ, ਕੱਪੜਾ, ਮਕਾਨ ਇੱਕ ਬੜੀ ਵੱਡੀ ਲੋੜ ਹੁੰਦੀ ਹੈ ਇਨਸਾਨ ਦੀ, ਜਿਹੜਾ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਦੇ ਉੱਤੇ ਪਹਿਰਾ ਦਿੰਦਿਆਂ ਹੋਇਆਂ ਬੜਾ ਵੱਡਾ ਫਤਵਾ ਦਿੱਤਾ ਸੀ ਤੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਨਾਂ ਨੂੰ ਗਰੀਬ ਪਰਿਵਾਰਾਂ ਨੂੰ ਇੱਕ ਪੱਕੀ ਛੱਤ ਦਿੱਤੀ ਹੈ। ਮੈਂ ਵਧਾਈ ਵੀ
ਕਿੰਨੀਆਂ ਕਿਸ਼ਤਾਂ 'ਚ ਪੰਨੂ ਸਾਹਿਬ ਇਹ ਸਾਰਾ ਕੁਝ ਹੋਏਗਾ, ਦੱਸ ਦਿਓ ਦਰਸ਼ਕਾਂ ਨੂੰ।
ਸਭ ਤੋਂ ਪਹਿਲਾਂ ਤੇ ਫਤਿਹਗੜ੍ਹ ਬਲਾਕ, ਜੋ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਦੋ ਬਲਾਕ ਨੇ, ਫਤਿਹਗੜ੍ਹ ਬਲਾਕ ਦੇ ਵਿੱਚ ਤਕਰੀਬਨ 20 ਪਿੰਡਾਂ ਦੇ ਵਿੱਚ ਜੋ 40 ਪਰਿਵਾਰ ਨੇ ਜਿਨ੍ਹਾਂ ਦੀਆਂ ਛੱਤਾਂ ਦੇ ਇੱਕ ਕਿਸ਼ਤ ਪੈ ਗਈ ਹੈ। ਬਟਾਲਾ ਬਲਾਕ ਦੇ ਵਿੱਚ ਤਕਰੀਬਨ 20 ਪਰਿਵਾਰ ਨੇ, 16 ਪਿੰਡਾਂ ਦੇ ਵਿੱਚ 20 ਪਰਿਵਾਰ ਨੇ ਜਿਨ੍ਹਾਂ ਦੀ ਕਿਸ਼ਤ ਪੈ ਚੁੱਕੀ ਹੈ। ਔਰ ਅਗਲੀ ਆਉਣ ਵਾਲੀ ਥੋੜ੍ਹੇ ਹੀ ਦਿਨਾਂ ਤੱਕ ਜੋ ਆਉਣ ਵਾਲੀ ਡਿਮਾਂਡ ਵੀ ਅਸੀਂ ਨੋਟ ਕਰਨ ਜਾ ਰਹੇ ਹਾਂ, ਜਿੰਨੇ ਵੀ ਪਰਿਵਾਰ ਪਿੰਡਾਂ ਦੇ ਵਿੱਚ ਕੱਚੀਆਂ ਛੱਤਾਂ 'ਚ ਰਹਿੰਦੇ ਨੇ, ਮੈਂ ਉਹਨਾਂ ਸਾਰਿਆਂ ਨੂੰ ਭਰੋਸਾ ਦਿਵਾਉਂਦਾ ਆ ਵੀ ਸਾਰੇ ਪਰਿਵਾਰਾਂ ਨੂੰ ਹੱਕ ਦਿੱਤਾ ਜਾਊਗਾ, ਕਿਸੇ ਨੂੰ ਉਹਨਾਂ ਦੇ ਹੱਕ ਤੋਂ ਵਾਂਝਿਆ ਨਹੀਂ ਰੱਖਿਆ ਜਾਊਗਾ। ਹਰ ਇੱਕ ਪਰਿਵਾਰ ਦੀ ਨੂੰ ਛੱਤ ਨੂੰ ਪੱਕਿਆਂ ਕੀਤਾ ਜਾਊਗਾ। ਆਉਣ ਵਾਲੇ ਸਮੇਂ ਦੇ ਵਿੱਚ ਫਤਿਹਗੜ੍ਹ ਚੂੜੀਆਂ ਦੇ ਵਿੱਚ ਕਿਸੇ ਨੂੰ ਵੀ ਮੈਂ ਮਿਹਨਤ ਕਰੂੰਗਾ ਦੇ ਨਾਲ ਕਿਸੇ ਨੂੰ ਵੀ ਅਸੀਂ ਕੱਚੀ ਛੱਤ ਦੇ ਵਿੱਚ ਨਹੀਂ ਰਹਿਣ ਦੇਵਾਂਗੇ।
ਅੱਛਾ ਪੰਨੂ ਸਾਹਿਬ, ਕਲੀਅਰ ਤਾਂ ਇਹ ਹੋ ਗਿਆ ਕਿ ਹੁਣ ਜਿਨ੍ਹਾਂ ਦੇ ਵੀ ਬਾਲਿਆਂ ਵਾਲੀਆਂ ਛੱਤਾਂ ਨੇ, ਹੁਣ ਤੁਹਾਡੇ ਹਲਕੇ ਦੇ ਵਿੱਚ ਲੈਂਟਰ ਦਿਸਣਗੇ ਹਰ ਇੱਕ ਘਰ ਦੀ ਛੱਤ ਦੇ ਉੱਤੇ, ਸੇਫ ਹੋ ਜਾਣਗੇ ਉਹ ਲੋਕ ਜਿਨ੍ਹਾਂ ਨੂੰ ਡਰ ਹੁੰਦਾ ਸੀ ਬਰਸਾਤਾਂ 'ਚ, ਹਨੇਰੀਆਂ 'ਚ, ਝੱਖੜਾਂ ਦੇ ਵਿੱਚ ਵੀ ਇਹ ਛੱਤ ਪਤਾ ਨਹੀਂ ਕਦੋਂ ਡਿੱਗ ਪੈਣੀ ਹੈ, ਕਦੋਂ ਇਹ ਕਮਰਾ ਕਬਰਗਾਹ ਬਣ ਜਾਣਾ।
ਵੇਖੋ, ਇਹ ਜਿਹੜੀ ਅਥਰਾਈਜੇਸ਼ਨ ਦੇ ਹਿਸਾਬ ਦੇ ਨਾਲ ਇੱਕ ਲਿਮਟ ਹੁੰਦੀ ਹੈ, ਲਿਮਟ ਦੇ ਹਿਸਾਬ ਦੇ ਨਾਲ ਮੈਂ ਹਰ ਪਿੰਡ ਦੇ ਵਿੱਚ ਹਰ ਸਾਲ ਦੇ ਵਿੱਚ ਹਰ ਸਾਲ ਦੇ ਵਿੱਚ ਇਹਨਾਂ ਦੀ ਇੱਕ ਆਨਲਾਈਨ ਪੋਰਟਲ ਖੁੱਲ੍ਹਦਾ ਹੈ। ਵੱਧ ਤੋਂ ਵੱਧ ਜਿੰਨੀ ਵੀ ਮੈਂ ਮਿਹਨਤ ਕਰ ਸਕੂੰ, ਮੈਂ ਵੱਧ ਤੋਂ ਵੱਧ ਆਪਣੀ ਟੀਮ ਨੂੰ ਵੀ ਭੇਜੂੰਗਾ ਔਰ ਵੱਧ ਤੋਂ ਵੱਧ ਸੈਕਟਰੀ ਸਾਹਿਬਾਨਾਂ ਦੇ ਨਾਲ ਆਪਣੀ ਟੀਮ ਨੂੰ ਲਾ ਕੇ ਤਾਂ ਜੋ ਜਲਦੀ ਜਲਦੀ ਇਹਨਾਂ ਪਰਿਵਾਰਾਂ ਦੀਆਂ ਛੱਤਾਂ ਕਵਰ ਹੋ ਸਕਣ।
ਜੀ
ਕੋਈ ਗਰੀਬ ਪਰਿਵਾਰ ਇੱਦਾਂ ਦਾ ਕੋਈ ਹਾਦਸਾ ਨਾ ਹੋਵੇ ਬਾਰਿਸ਼ਾਂ ਦੇ ਵਿੱਚ ਜਾਂ ਕਿਸੇ ਵੀ ਘਟਨਾ ਦੇ ਕਾਰਨ ਜੋ ਇੱਦਾਂ ਦਾ ਕੋਈ ਹਲਕੇ ਦੇ ਵਿੱਚ ਹਾਦਸਾ ਨਾ ਹੋਵੇ। ਜਿੰਨੀ ਵੀ ਮੇਰੇ ਕੋਲ ਇੱਕ ਇਨਸਾਨੀਅਤ ਤੌਰ 'ਤੇ ਜਿੰਨੀ ਵੀ ਹੈਲਪ ਕਰ ਸਕੂੰ, ਮੈਂ ਵੱਧ ਤੋਂ ਵੱਧ ਕਰੂੰਗਾ।
ਅੱਛਾ ਪੰਨੂ ਸਾਹਿਬ, ਵੈਸੇ ਤਾਂ ਪਹਿਲੀ ਕਿਸ਼ਤ ਲੈਣ ਵਾਸਤੇ ਨਾ ਲੋਕਾਂ ਦੀਆਂ ਚੱਪਲਾਂ ਘਸ ਜਾਂਦੀਆਂ ਸੀ ਤੇ ਚੀਕਾਂ ਵੀ ਨਿਕਲ ਜਾਂਦੀਆਂ ਤੇ ਤੇਲ ਪਤਾ ਨਹੀਂ ਕਿੰਨਾ ਕੁ ਲੱਗਦਾ ਹੁੰਦਾ ਸੀ। ਜਿੰਨੀ ਕੁ ਦੀ ਕਿਸ਼ਤ ਆਉਣੀ ਹੁੰਦੀ ਓਨੇ ਕੁ ਦਾ ਤੇਲ ਲੱਗ ਜਾਂਦਾ ਸੀ ਤੇ ਓਨੇ ਕੁ ਦਾ ਟਾਈਮ ਖਰਾਬ ਹੋ ਜਾਂਦਾ ਸੀ। ਪਰ ਇੱਥੇ ਕੀ ਹੋਇਆ? ਇੱਥੇ ਤੇ ਨਾਲ ਹੀ ਆਵਾਜ਼ ਆਈ ਹੈ ਤੇ ਨਾਲ ਹੀ ਪੈਸੇ ਪੈ ਗਏ ਨੇ।
ਵੇਖੋ ਜੀ, ਮੈਂ ਬਹੁਤ ਗੱਲਾਂ ਇੱਦਾਂ ਦੀਆਂ ਵੀ ਨੇ ਜਿਹੜੀਆਂ ਕਹਿੰਦੇ ਵੀ ਚੰਗੇ ਨਹੀਂ ਲੱਗੀਦਾ। ਜਿੱਥੋਂ ਤੱਕ ਮੈਨੂੰ ਪਿੰਡਾਂ ਦੇ ਵਿੱਚੋਂ ਸੁਣਨ ਨੂੰ ਆਉਂਦਾ ਵੀ ਮਕਾਨਾਂ ਦੀਆਂ ਕਿਸ਼ਤਾਂ ਬਾਥਰੂਮਾਂ ਤੱਕ ਵੀ ਪੈਸੇ ਲੈ ਲੈਂਦੇ ਹੁੰਦੇ ਸੀ, ਮਕਾਨਾਂ ਦੀ ਕਿਸ਼ਤ ਪਾਉਣ ਤੋਂ ਪਹਿਲਾਂ ਕਮਿਸ਼ਨਾਂ ਦੇਣੀਆਂ ਪੈਂਦੀਆਂ ਹੁੰਦੀਆਂ ਸੀ। ਇਹ ਮੈਂ ਓਪਨ ਸੰਗਤ ਦੇ ਵਿੱਚ ਓਪਨ ਖਲੋ ਕੇ ਕਹਿ ਰਿਹਾ, ਕਿਸੇ ਨੇ ਮੋਹਤਬਾਰ ਨੇ ਜਾਂ ਕਿਸੇ ਨੇ ਵੀ ਕਦੀ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੋਈ ਇੱਕ ਨਿਰਪੱਖ ਫੈਸਲਾ, ਜੋ ਜੋ ਪਰਿਵਾਰਾਂ ਦੀਆਂ ਕੱਚੀਆਂ ਸੀਗੀਆਂ ਨਿਰਪੱਖ ਹੋ ਕੇ ਪੈਸੇ ਪਾਏ ਨੇ। ਕਿਸੇ ਨਾਲ ਵੀ ਕੋਈ ਇੱਦਾਂ ਦੀ ਗੱਲ ਹੋਈ ਹੋਵੇ, ਮੇਰੇ ਫੇਸਬੁੱਕ 'ਤੇ, ਮੇਰੇ ਫੋਨ 'ਤੇ, ਮੇਰੇ WhatsApp 'ਤੇ ਕੋਈ ਵੀ ਮੈਸੇਜ ਕਰ ਸਕਦਾ। ਆਮ ਆਦਮੀ ਪਾਰਟੀ ਦੇ ਵਿੱਚ ਕੋਈ ਵੀ ਇੱਦਾਂ ਦਾ ਕੰਮ ਨਹੀਂ ਹੋਊਗਾ। ਸੁਣਨ ਨੂੰ ਬਹੁਤ ਕੁਝ ਆਉਂਦਾ ਸੀ ਵੀ ਕਾਂਗਰਸ ਦੇ ਟਾਈਮ ਦੇ ਉੱਤੇ ਪਹਿਲੋਂ ਕਮਿਸ਼ਨਾਂ ਲਈਆਂ ਜਾਂਦੀਆਂ ਸੀ, ਫਿਰ ਗਰੀਬ ਪਰਿਵਾਰਾਂ ਦੀ, ਬਹੁਤ ਮਾੜੀ ਗੱਲ ਹੈ। ਵੇਖੋ, ਜੇ ਗਰੀਬ ਪਰਿਵਾਰ ਨਾਲ ਇੱਦਾਂ ਕੀਤਾ ਜਾਊਗਾ ਤਾਂ ਬਹੁਤ ਪਰਮਾਤਮਾ ਦੇ ਅੱਗੇ ਜਾ ਕੇ ਲੇਖਾ ਦੇਣਾ ਹੈ। ਮੇਰਾ ਜਿੱਥੋਂ ਤੱਕ ਪਰਸਨਲ ਤਜਰਬਾ ਹੈ, ਜਿਹੜੇ ਵੀ ਇਨਸਾਨਾਂ ਨੇ ਇਹ ਕੰਮ ਕੀਤਾ ਹੋਊਗਾ ਉਹ ਖੁਸ਼ ਨਹੀਂ ਰਹਿਣਗੇ, ਕਿਉਂਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਜੇ ਅਸੀਂ ਗਰੀਬ ਦਾ ਭਲਾ ਕਰਾਂਗੇ ਤਾਂ ਸਮਝੋ ਵੀ ਗੁਰੂ ਦੀ ਗੋਲਕ ਦੇ ਵਿੱਚ ਅਸੀਂ ਦੇ ਰਹੇ। ਮੈਂ ਮੋਹਤਬਰਾਂ ਨੂੰ ਵੀ ਆਪਣੇ ਵੱਲੋਂ ਬੇਨਤੀ ਕਰਦਾ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਇਹ ਬੜੀ ਵੱਡੀ ਸੇਵਾ ਹੈ ਕਿਸੇ ਗਰੀਬ ਦੇ ਉੱਤੇ ਛੱਤ ਪਾਉਣੀ, ਕਿਸੇ ਗਰੀਬ ਪਰਿਵਾਰ ਦੇ ਬੱਚਿਆਂ ਦੇ ਨਾਲ ਖੜ੍ਹਨਾ, ਕਿਉਂਕਿ ਬੜਾ ਵੱਡਾ, ਬਹੁਤ ਵੱਡਾ ਹਾਦਸੇ ਦਾ ਕਾਰਨ ਬਣ ਸਕਦਾ ਬਾਰਿਸ਼ਾਂ ਦੇ ਵਿੱਚ ਇੱਕ ਕੱਚਾ ਮਕਾਨ। ਬੜੀ ਵੱਡੀ ਸੇਵਾ ਹੈ। ਮੈਂ ਤਾਂ ਬਿਲਕੁਲ ਨਿਰਪੱਖ ਹੋ ਕੇ ਕਹਿ ਰਿਹਾ ਸੰਗਤ ਨੂੰ, ਆਪਣੇ ਮੋਹਤਬਰਾਂ ਨੂੰ ਵੀ ਨਿਰਪੱਖ ਹੋ ਕੇ ਜਿੰਨੀ ਵੀ ਸੇਵਾ ਕਰਦੇ ਨਿਰਪੱਖ ਹੋ ਕੇ ਕਰੋ।
ਜੀ ਜੀ ਬਿਲਕੁਲ। ਹੁਣ ਮੋਹਤਬਰਾਂ ਦੀ ਗੱਲ ਕਰਾਂ ਤਾਂ ਤੁਸੀਂ ਥੋੜ੍ਹਾ ਜਿਹਾ ਅੱਗੇ ਆਇਓ ਤਾਂ ਮੈਨੂੰ ਦੱਸਿਓ ਕਿ ਮੋਹਤਬਰ ਤਾਂ ਅਕਸਰ ਬੰਦੇ ਬਣਦੇ, ਕਹਿੰਦੇ ਮਲਾਈ ਬੜੀ ਖਾਣ ਨੂੰ ਮਿਲਦੀ ਹੈ, ਤੇ ਤੁਹਾਨੂੰ ਨਹੀਂ ਲੱਗਦਾ ਕਿ ਇਹਦੇ ਵਿੱਚੋਂ ਕਮਿਸ਼ਨ ਤੁਹਾਡੀ ਮਾਰੀ ਗਈ?
ਮੇਰਾ ਨਾਮ ਸੈਮੂਅਲ ਗਿੱਲ ਹੈ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਹਲਕਾ ਫਤਿਹਗੜ੍ਹ ਚੂੜੀਆਂ ਤੋਂ। ਜਿਹੜੀ ਕਮਿਸ਼ਨਾਂ ਵਾਲੀ ਗੱਲ ਹੈ ਉਹ ਤਾਂ ਪੁਰਾਣੀ ਸਰਕਾਰਾਂ 'ਚ ਵੇਖਿਆ ਹੀ ਲੋਕਾਂ ਨੇ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ ਹਰ ਕੰਮ, ਇਹ ਨਹੀਂ ਵੀ ਕੋਈ ਆਪਣਾ ਕੱਚੇ ਮਕਾਨਾਂ ਦੀ ਗੱਲ ਹੈ, ਕੋਈ ਵੀ ਕੋਈ ਜਿਹੜਾ ਆਪਣਾ ਪੰਚਾਇਤੀ ਕੰਮ ਹੋ ਰਿਹਾ, ਪਿੰਡਾਂ ਦੀ ਡਿਵੈਲਪਮੈਂਟ ਹੋ ਰਹੀ ਆ, ਬੜੀ ਹੀ ਪਾਰਦਰਸ਼ੀ ਢੰਗ ਨਾਲ ਸਾਡੇ ਹਲਕਾ ਇੰਚਾਰਜ।
ਜੇਬਾਂ ਤੁਸੀਂ ਦੋ ਲਵਾਈਆਂ, ਮਤਲਬ ਦੋਵੇਂ ਖਾਲੀ ਨੇ?
ਜੇਬਾਂ ਖਾਲੀ ਜੀ, ਆਮ ਆਦਮੀ ਪਾਰਟੀ ਦੇ ਪਿਆਰ ਨਾਲ ਭਰੀਆਂ ਜੀ ਜੇਬਾਂ, ਪੈਸਿਆਂ ਨਾਲ ਨਹੀਂ ਭਰਦੀਆਂ ਸਾਡੀਆਂ।
ਸੋ ਹੁਣ ਲੀਡਰ ਜਿਹੜੇ ਨੇ, ਸੋ ਇਹਨਾਂ ਨੇ ਵੇਖੋ ਬਿਨਾਂ ਕਮਿਸ਼ਨ ਤੋਂ, ਬਗੈਰ ਕੋਈ ਉਹਨਾਂ ਕੋਲ ਪੈਸਾ ਲਿਆ ਤੇ ਅਗਲੇ ਤੇ ਘਰਾਂ 'ਚ ਕਿਸ਼ਤ ਪਹੁੰਚ ਵੀ ਗਈ ਹੈ।
ਮੈਂ ਰਜਿੰਦਰ ਸਿੰਘ ਮੰਡ, ਸਾਬਕਾ ਸਰਪੰਚ ਦਾਬਾਂਵਾਲ, ਹਲਕਾ ਫਤਿਹਗੜ੍ਹ ਚੂੜੀਆਂ ਇੰਚਾਰਜ ਬਲਬੀਰ ਸਿੰਘ ਪੰਨੂ ਦੀ ਰਹਿਨਮਾਈ ਹੇਠ ਅਸੀਂ ਕੰਮ ਕਰ ਰਹੇ ਹਾਂ।
ਤੁਹਾਡੇ ਹਲਕੇ, ਤੁਹਾਡੇ ਪਿੰਡ 'ਚ ਪੈਸੇ ਮਿਲੇ ਕਿਸੇ ਨੂੰ?
ਮਿਲ ਗਏ ਸਾਡੇ।
ਤੁਹਾਨੂੰ ਕਿੰਨੇ ਮਿਲੇ ਉਹ 'ਚੋਂ?
ਪੰਜ ਘਰ ਬਣ ਚੁੱਕੇ ਆ ਸਾਡੇ।
ਤੁਹਾਨੂੰ ਕਿੰਨੇ ਮਿਲੇ ਉਹ 'ਚੋਂ?
ਹਾਂਜੀ।
ਤੁਹਾਨੂੰ ਕਿੰਨੇ ਮਿਲੇ?
ਅਸੀਂ ਤੇ ਸੇਵਾ ਕਰਨ ਦੇ, ਪੰਨੂ ਸਾਹਿਬ ਵੀ ਸੇਵਾ ਕਰਨ ਦੇ, ਅਸੀਂ ਉਹਨਾਂ ਆਮ ਆਦਮੀ ਦਾ ਕੰਮ ਹੈ ਸੇਵਾ ਕਰਨੀ।
ਕਮਿਸ਼ਨ ਮਾਰੀ ਗਈ ਤੁਹਾਡੀ?
ਜੇ ਇਹ ਲੁੱਟ ਕਰਨੀ ਹੈ ਤਾਂ ਪਹਿਲੀਆਂ ਪਾਰਟੀਆਂ ਵਾਲਾ ਕੰਮ ਹੋ ਜਾਣਾ ਸੀ।
ਜੀ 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 ਬਿਲਕੁਲ, ਕਹਿੰਦੇ ਜੇ ਲੁੱਟ ਹੀ ਕਰਨੀ ਹੁੰਦੀ ਤੇ ਕੋਈ ਹੋਰ ਪਾਰਟੀ ਲੈ ਲੈਂਦੇ ਜੀ। ਕੀ ਨਾਂ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ, ਬਲਾਕ ਪ੍ਰਧਾਨ ਹਾਂ ਮੈਂ ਤੇ ਮੇਰਾ ਪਿੰਡ ਖੋਖਰ ਫੌਜੀਆਂ। ਖੋਖਰ ਫੌਜੀਆਂ 'ਚ ਵੀ ਪੰਜ ਘਰ ਪੰਨੂ ਸਾਹਿਬ ਨੇ ਜਿਹੜੇ ਕਰਾਏ ਆ, ਮਤਲਬ ਬਿਲਕੁਲ ਉਹਨਾਂ ਦੇ ਬਾਲੇ ਜਿਹੜੇ ਟੁੱਟੇ ਸੀਗੇ, ਗਰੀਬ ਪਰਿਵਾਰ ਸੀ, ਉਹ ਮੇਰੇ ਨਾਲ ਵੀ ਇੱਥੇ ਆਏ ਆ। ਅਸੀਂ ਵੀ ਬਿਲਕੁਲ ਮਤਲਬ ਜਿਹੜੀ ਸੇਵਾ ਦੇ ਤੌਰ ਤੇ ਬੜੇ ਚਿਰ ਦੇ ਪੰਨੂ ਸਾਹਿਬ ਦੇ ਨਾਲ ਚੱਲੇ ਆ। ਅਸੀਂ ਤੇ ਪੰਨੂ ਸਾਹਿਬ ਦੇ ਨਾਲ ਆ, ਉਹ ਇਮਾਨਦਾਰ ਨੇ ਆ, ਤੁਹਾਨੂੰ ਪਤਾ ਹੀ ਹੈ, ਸਾਰੇ ਉਹਨਾਂ ਨੂੰ ਇਲਾਕੇ 'ਚ ਜਾਣਦੇ ਆ।
ਕਮਿਸ਼ਨ ਕਲਚਰ ਖਤਮ ਹੋ ਗਿਆ, ਰਿਸ਼ਵਤਖੋਰੀ ਖਤਮ ਹੋ ਗਈ ਹੈ। ਹੁਣ ਜਿਹੜਾ ਕੰਮ ਹੋਏਗਾ ਇਮਾਨਦਾਰੀ ਨਾਲ ਹੋਏਗਾ, ਜਿੰਨੇ ਪੈਸੇ ਆਉਣਗੇ ਓਨੇ ਹੀ ਲੱਗਣਗੇ।
ਬਿਲਕੁਲ ਜੀ, ਜਿੰਨਾ ਮੈਂ ਤੇ ਸਾਰਿਆਂ ਨੂੰ ਦੱਸਿਆ ਵਾ, ਸਾਰਿਆਂ ਨੂੰ ਪਤਾ ਵੀ ਆ, ਉਹਨਾਂ ਦੇ ਅਕਾਊਂਟ 'ਚ ਹੀ ਪੈਸੇ ਆਉਣੇ ਆ, ਉਹਨਾਂ ਨੇ ਹੀ ਉਹਨਾਂ ਆਪਣੀ ਮਰਜ਼ੀ ਨਾਲ ਲਾਉਣੇ ਆ ਸਾਰੇ, ਕੋਈ ਕਮਿਸ਼ਨ।
ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਗੱਲ ਕਰ ਰਹੇ ਸੀਗੇ ਕਮਿਸ਼ਨ ਦੀ। ਕਮਿਸ਼ਨ ਸਾਨੂੰ ਬਹੁਤ ਵੱਡੀ ਮਿਲੀ ਆ। ਉਹ ਕਿਹੜੀ ਮਿਲੀ ਹੈ? ਸਾਡੀ ਸੋਚ ਦੇ ਸਾਨੂੰ ਲੀਡਰ ਮਿਲੇ ਨੇ ਇਮਾਨਦਾਰ। ਜਿਹੋ ਜਿਹੇ ਅਸੀਂ ਇਮਾਨਦਾਰ ਸੀਗੇ ਪਹਿਲਾਂ ਚੱਲ ਰਹੇ, ਕਿਉਂਕਿ ਪੰਨੂ ਸਾਹਿਬ ਤੇ ਥੋੜ੍ਹੀ ਦੇਰ ਹੋ ਗਏ ਨਾ ਸਿਆਸਤ ਆਇਆਂ ਨੂੰ, ਸਾਨੂੰ 30 ਸਾਲ ਹੋ ਗਏ ਆ। ਅਸੀਂ ਇਮਾਨਦਾਰੀ ਨਾਲ ਚੱਲਦੇ ਹਾਂ, ਸੇਵਾ ਭਾਵਨਾ ਚੱਲ ਰਹੇ ਹਾਂ ਔਰ ਸੇਵਾ ਭਾਵਨਾ ਵਾਲੇ ਸਾਨੂੰ ਲੀਡਰ ਮਿਲੇ ਆ। ਇਸ ਤੋਂ ਵੱਡੀ ਰਿਸ਼ਵਤ, ਇਹ ਤੋਂ ਵੱਡੀ ਹੋਰ ਕਮਾਈ ਕੀ ਮਿਲ ਸਕਦੀ ਹੈ? ਕਿਤੇ ਨਹੀਂ ਮਿਲ ਸਕਦੀ। ਜੋ ਤੁਸੀਂ ਕਮਿਸ਼ਨ ਦੀ ਗੱਲ ਕਰ ਰਹੇ ਜੇ, ਇਹ ਸਭ ਤੋਂ ਵੱਡੀ ਕਮਿਸ਼ਨ ਇਹ ਹੈ ਵੀ ਸਾਡੇ ਸੋਚ ਤੇ ਸਾਨੂੰ ਲੀਡਰ ਮਿਲੇ ਨੇ, ਅਸੀਂ ਇਹਨਾਂ ਦੀ ਸੋਚ ਤੇ ਪਹਿਰਾ ਦੇਵਾਂਗੇ ਔਰ ਬੜੇ ਖੁਸ਼ ਹਾਂ ਕਿ ਸਾਨੂੰ ਇਹ ਲੀਡਰ ਇਹੋ ਜਿਹੇ ਮਿਲੇ ਆ।